ਨਾ ਨੰਬਰ ਲੈ ਕੇ ਨੰਬਰ ਦੱਸ, ਤੈਨੂੰ ਪਤਾ ਨਹੀਂ ਕਿਹੜਾ ਨੰਬਰ ਲੈ ਪੁੱਤ।
ਹਾਂ, ਨੰਬਰ ਬੋਲ ਫੋਨ ਲਾ ਦੇ।
ਮੇਰੀ ਗੱਲ ਕਰਾ, ਮੇਰੀ ਗੱਲ ਕਰਾ।
ਵੀਡੀਓ।
ਨੰਬਰ ਆ ਛੱਡ ਲੈ, ਨੰਬਰ ਦਾ ਰਾਜੇ ਓਏ।
ਦੱਸ ਨੰਬਰ ਦੱਸ।
ਨੰਬਰ ਦਾ ਦੱਸ ਦੇ।
ਇਹਨੂੰ ਪੁੱਛ, ਇਹਨੂੰ ਇਹਨੂੰ ਪਤਾ।
ਇਹਨੂੰ
ਕਿਹਨੂੰ ਪਤਾ?
ਰਾਜ ਦਾ ਨੰਬਰ ਦੱਸ ਓਏ ਮਨਪ੍ਰੀਤ।
ਠੀਕ ਆ ਬਾਈ, ਠੀਕ ਆ।
ਆਹ ਦੇਖੋ ਜੀ, ਇੱਥੋਂ ਗਈ ਆ ਗੱਡੀ ਚੜ੍ਹ ਕੇ, ਇੱਥੋਂ ਚੜੀ ਆ ਦੇਖੋ, ਇੱਥੋਂ ਚੜ੍ਹ ਕੇ ਇੱਥੇ ਗਈ ਆ ਦੇਖੋ। ਆਹ ਦਰਖਤ ਦੇਖ ਕਿੱਡੇ ਮੋਟੇ ਮੋਟੇ ਤੋੜਤੇ, ਉਹ ਗਈ ਆ। ਆਹ ਗੱਡੀ ਪਈ ਆ ਜੀ, ਦੇਖ ਲਓ, ਸਕਾਰਪੀਓ ਗੱਡੀ ਆ ਕਾਲੇ ਰੰਗ ਦੀ। ਉੱਪਰ ਗੱਲ ਕਰਾਣੀ ਆ ਉਹਨਾਂ ਨਾਲ। ਇਹ ਮੈਂ ਉਹਨੂੰ ਕਿਹਾ ਰੋਕ ਗੱਡੀ ਦੇਖੀਏ। ਜਦੋਂ ਮੈਂ ਗੱਡੀ ਰੋਕੀ, ਅਸੀਂ ਦੇਖਿਆ ਨੀਚੇ ਤਾਂ ਗੱਡੀ ਨਹਿਰ ਦੇ ਵਿੱਚ, ਰੌਲਾ ਰੱਪਾ ਪੈ ਰਿਹਾ ਸੀ, ਗੱਡੀ ਨਹਿਰ ਦੇ ਵਿੱਚ, ਸਕਾਰਪੀਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ। ਤੇ ਮੈਂ ਦੰਦ ਕੇ ਉੱਤਰ ਕੇ ਜਾਨੂੰ ਆਪਣੀ ਬੂਟ ਬਾਟ ਖੋਲ ਕੇ ਉਤਰਨ ਲੱਗਿਆ, ਉਹ ਮੰਨ ਲਾ ਜ਼ਿਆਦਾ ਡਾਊਨ ਹੋਣ ਕਰਕੇ ਤੁਹਾਨੂੰ ਦਿਖਾ ਦਿੰਦੇ ਆ ਜੀ, ਉੱਥੋਂ ਮੇਰਾ ਵੀ ਪੈਰ ਫਿਸਲ ਗਿਆ, ਮੈਂ ਵੀ ਨਾਲ ਹੀ ਗਿਰਦਾ ਲੋਟਰੀਆਂ ਖਾਂਦਾ ਨਹਿਰ ਦੇ ਵਿੱਚ ਚਲਾ ਗਿਆ। ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨਿਆ ਤੇ ਜਾਨੂੰ ਮੇਰੇ ਬੱਚੇ ਦੋਨੇ, ਵੱਡਾ ਲੜਕਾ ਮੇਰਾ ਗੁਰਲੀਨਪ੍ਰੀਤ ਸਿੰਘ ਗੀਨੀ ਅਠਾਰਾਂ ਸਾਲ, ਛੋਟਾ ਹਰਕੀਰਤ ਸਿੰਘ ਸਤਾਰਾਂ ਸਾਲ, ਮੰਨ ਲਓ ਉਹ ਵੀ ਜਦੇ ਡੈਡ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਉਤਾਰ ਕੇ ਆ ਵੜੇ।